ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਕੂਰ ਦੇ ਵਿੱਚ, ਸ਼ਕੂਰ ਪਿੰਡ ਦੇ ਵਿੱਚ ਤੇ ਘਰੇਲੂ ਘਰਾਂ ਦੇ ਵਿੱਚ ਇਸ ਟਾਈਮ ਮੌਜੂਦ ਆ। ਗਾਂ ਤੁਹਾਨੂੰ ਵਿਖਾਉਣੀ ਇੱਕ ਵੈੜ ਸੂਈ ਸਵਾਈ ਮਿੱਤਰੋ, ਮਗਰ ਡੈਨਮਾਰਕ ਦੇ 41 21 20 ਦੀਨ ਦੇ ਮਗਰ ਤੁਹਾਨੂੰ ਵੱਛੀ ਦੇਣੀ ਆ। ਵੱਛੀ ਵੀ ਬਹੁਤ ਸੋਹਣੀ ਆ ਵੈੜੀ ਦੇ ਮਗਰ ਕਰਮ ਵਾਲੀ ਦੇ। ਆਹ ਵੇਖੋ ਮਿੱਤਰੋ ਗਹਿਣਾ ਚੀਜ਼ ਆ। ਤੇ ਆਪ ਇਹ ਜਿਹੜੀ ਹੈਗੀ ਆ ਮਿੱਤਰੋ HF ਦੇ ਨਾਲ ਗਰਲੈਂਡੋ ਦਾ ਕ੍ਰੋਸ ਪੈਂਦਾ ਇਹਨੂੰ ਕਰਮ ਵਾਲੀ ਨੂੰ। ਚੰਗਾ ਦੁੱਧ ਦੇ ਜੂਗੀ, ਬਾਹਲਾ ਨਹੀਂ ਤਾਂ 18-20 ਕਿਲੋ ਦੁੱਧ ਟੌਰਨ ਨਾਲ ਤੁਹਾਡੇ ਭਾਂਡੇ 'ਚ ਪਾਈ ਜਾਊਗੀ। ਸੀਲ ਠੰਡੀ ਰੱਜ ਕੇ ਆ। ਬਾਈ ਹੁਣਾਂ ਨਾਲ ਗੱਲਬਾਤ ਕੀਤੀ ਆ, ਸੂਈ ਸਵਾਈ ਆ, ਜੇਰ ਵਗੈਰਾ ਇਹਦੀ ਡਨ ਆ। ਆਓ ਪਹਿਲਾਂ ਦੀ ਡਿਟੇਲ ਜਾਣਦੇ ਆਪਾਂ। ਭਰਾ ਨੇੜੇ ਆ ਜੀ ਮਾੜਾ ਜਿਹਾ ਮੇਰੇ। ਸਤਿ ਸ਼੍ਰੀ ਅਕਾਲ ਵੀਰੇ, ਉੱਚੀ ਬੋਲੀ ਚੱਲੀ, ਅੱਜ ਆਪਾਂ ਮੈਕ ਨਹੀਂ ਲਾਇਆ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਫਿਰ?
ਸਤਿ ਸ੍ਰੀ ਅਕਾਲ ਬਾਈ। ਹਾਂਜੀ ਹਾਂਜੀ, ਵਧੀਆ।
ਸਿਹਤਾਂ ਤੇ ਪਰਿਵਾਰ ਬਾਈ ਠੀਕ ਆ?
ਬਿਲਕੁਲ ਬਾਈ।
ਅੱਛਾ, ਜਿਹੜੀ ਦੂਜੇ ਘਰੇ ਝੋਟੀ ਪਾਈ ਸੀ ਉਹ ਵੇਗੀ ਫਿਰ ਉਦਣ?
ਵੇਖ ਗਈ ਬਾਈ, ਵੇਖ।
ਠੀਕ ਆ ਵੀਰੇ। ਅੱਛਾ, ਤੇ ਇਹ ਗਾਂ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਲਿਆਂਦੀ ਆਪਾਂ।
ਲਿਆਂਦੀ ਆ। ਅੱਛਾ, ਵੇਚਣ ਨੂੰ ਸ਼ੁਰੂ ਕਰਤਾ ਕੰਮ।
ਹਾਂਜੀ ਹਾਂਜੀ।
ਚਲੋ ਚੰਗੀ ਗੱਲ ਆ ਭਰਾ, ਵਧਾਈਆਂ ਫਿਰ ਤੈਨੂੰ ਪਹਿਲਾਂ ਤਾਂ। ਠੀਕ ਆ।
ਤੁਹਾਨੂੰ ਬਾਈ
ਤੇ ਇਹ ਪਹਿਲੀ ਹੀ ਲਿਆਂਦੀ ਕਿ ਦੂਜੀ ਆ?
ਦੂਜੀ ਹੈ ਬਾਈ, ਇੱਕ ਬਾਈ।
ਦੂਜੀ ਇੱਕ ਵੇਚਤੀ ਹੈ। ਚਲੋ ਦੇਗੀ ਵਧੀਆ 2 ਰੁਪਈਏ।
ਹਾਂਜੀ।
ਠੀਕ ਆ, ਚੱਲ ਮਾੜਾ ਜਿਹਾ ਭਾਅ ਨਾਲ ਲਈ ਆਈ ਚੰਗਾ। ਠੀਕ ਆ।
ਠੀਕ ਆ
ਅੱਛਾ, ਇਹ ਸੂਆ ਕਿੰਨਵਾਂ ਸੂਈ ਹੈ ਵੀਰੇ?
ਬਾਈ, ਦੂਜੇ ਦੱਸਿਆ ਉਹਨਾਂ ਨੇ ਤਾਂ।
ਦੂਜੇ ਸੂਏ। ਕਿੱਦਣ ਸੂਈ ਹੈ ਵੀਰੇ ਇਹ?
ਪਰਸੋਂ ਰਾਤ ਨੂੰ ਸੂਈ, 12 ਵਜੇ।
ਪਰਸੋਂ ਰਾਤ ਨੂੰ ਸੂਈ ਆ। ਹੁਣ ਕਿੰਨਾ ਬੌਲਾ ਹੋਊਗਾ ਭਰਾ ਇਹਦੇ ਥੱਲੇ?
ਕੱਲ੍ਹ 14 ਕਿਲੋ ਚੋਇਆ ਬਾਈ।
14 ਕਿਲੋ। ਠੀਕ ਆ ਬਾਈ। ਤੇ ਚਵਾਈ ਚਵੀ ਦੀ ਠੰਡੀ ਸੀਲ ਆ?
ਬਿਲਕੁਲ ਠੰਡੀ ਸੀਲ ਬਾਈ, ਬਹੁਤ ਸਾਫ ਚਵਾਈ ਹੈ।
ਠੀਕ ਆ ਵੀਰੇ, ਠੀਕ ਆ। ਅੱਛਾ ਵੱਡੇ ਬਾਈ, ਘਰੇ ਕਿਹੜੇ ਖੜੀ ਹੈ ਬਾਈ ਨੇ ਜੇ ਕਿਸੇ ਨੇ ਉਹਨਾਂ ਹਰਪ੍ਰੀਤ ਸਿੰਘ, ਜੇ ਕਈ ਵਾਰੀ ਫੋਨ ਫਾਨ ਨਹੀਂ ਲੱਗਦਾ ਹੁੰਦਾ।
ਹਰਪ੍ਰੀਤ ਸਿੰਘ ਸਾਨੂੰ ਸੁਖਦੇਵ ਸਿੰਘ ਸਕੂਲ ਦੇ ਨੇੜੇ, ਸੁਖਦੇਵ ਸਿੰਘ ਸਰਕਾਰੀ ਸਕੂਲ ਦੇ ਨੇੜੇ।
ਠੀਕ ਆ। ਸਨ ਆਫ ਸੁਖਦੇਵ ਸਿੰਘ, ਹਰਪ੍ਰੀਤ ਸਿੰਘ ਬਾਈ ਤੇ ਸੁਖਦੇਵ ਸਿੰਘ ਸਕੂਲ ਦੇ ਨੇੜੇ ਘਰ ਆ ਹਨਾ।
ਬਿਲਕੁਲ ਹਾਂਜੀ।
ਅੱਛਾ ਵੀਰੇ, ਰੇਟ ਫਿਰ ਇਹਦਾ ਕੀ ਕਰਾਂਗੇ ਆਪਾਂ?
ਰੇਟ ਫੋਨ ਤੇ ਕਰ ਲਈਏ।
ਠੀਕ ਆ ਵੀਰੇ, ਕੱਢੀ ਬਾਹਰੋਂ ਤੋਰੀ ਭਰਾ ਇਹਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਸੂਈ ਆ ਕਰਮਾਂ ਵਾਲੀ, ਤੀਜਾ ਦਿਨ ਅੱਜ ਸੂਈ ਨੂੰ ਆ। ਬੱਤੀ 14 ਕਿਲੋ ਵਾਂਗੂ ਬੋਲਾ ਇਹਦੇ ਥੱਲੇ, 13-14 ਕਿਲੋ ਰੈਡੀ। 41 ਡੈਨਮਾਰਕ ਦੇ 41 1 20 ਦੀ ਇਹਦੇ ਮਗਰ ਵੱਛੀ ਆ ਕਰਮਾਂ ਵਾਲੀ ਦੇ ਮਿੱਤਰੋ, ਦੇਖ ਸਕਦੇ ਆ ਤੁਸੀਂ। ਔਰ ਠੰਡੀ ਸੀਲ ਰੱਜ ਕੇ, ਥਣ ਥੁਣ ਚੰਗਾ ਲੱਗਾ ਹੋਇਆ, ਲੇਵੇ ਭਾਂਡੇ ਵਾਲੀ ਆ, ਦੇਖ ਸਕਦੇ ਆ ਤੁਸੀਂ। ਲਿਆ ਵੀਰੇ, ਮੋੜ ਲਿਆ ਬਾਈ। ਭਲਾ ਚ ਹੈਗੀ ਆ ਬੇਮਲੂਮੀ ਜੀ ਬਾਈ ਕਰਮਾਂ ਵਾਲੀ।
ਉਹ ਫਿਰ ਤਾਜੀ ਸੂਈ ਹੈ ਨਾ।
ਹਾਂ ਬਿਲਕੁਲ ਬਾਈ। ਲੈ ਆ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਓਕੇ ਦੀ ਰਿਪੋਰਟ ਆ ਜਾਵਾਂ। ਤੇ ਵੱਛੀ ਇਹਦੇ ਮਗਰ ਆ, ਚਵਾਈ ਚਵਈ ਦੀ ਚੰਗੀ, ਕੱਦ ਕਾਠੀ ਵਾਲੀ, ਮਤਲਬ ਵੀ ਠੀਕ ਆ ਸਿਸਟਮ ਦਰਮਿਆਨੇ ਸਾਈਜ਼ ਦੇ ਵਿੱਚ ਆ। ਪਰ ਇੱਕ ਗੱਲ ਦੱਸ ਦਿੰਦਾ ਤੁਹਾਨੂੰ, ਮਧਰੀ ਡੌਲ ਵਾਲੀ ਵੈੜ ਹੁੰਦੀ ਆ ਨਾ ਜਿਹੜੀ, ਉਹ ਹਮੇਸ਼ਾ ਦੁੱਧ ਉਹ ਖਰੀ ਵੱਧ ਨਿਕਲਦੀ ਆ, ਇਹ ਗੱਲ ਨੋਟ ਰੱਖਿਆ ਜੇ। ਅੱਛਾ ਵੀਰੇ, ਇਹਨੂੰ ਹੁਣ ਖਰੀਦਣਾ ਹੋਵੇ ਕਿਹੜੇ ਨੰਬਰ ਤੇ ਗੱਲ ਕਰਨਗੇ ਬਾਈ?
95012 45629।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ।
95012 45629।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰਨੇ ਤੁਸੀਂ ਰਾਬਤਾ ਕਾਇਮ ਗੱਲਬਾਤ ਲਈ। ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਆ, ਪਿੰਡ ਸ਼ਕੂਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ।